ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੀਆਂ ਗੱਲਾਂ ਬਾਤਾਂ ਦਾ ਆਨੰਦ ਲੈ ਰਹੇ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੋ ਵੀ ਸਾਡੇ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ, ਉਹਦੇ ਲਈ ਮਨ ਬਹੁਤ ਹੀ ਦੁਖੀ ਹੋਇਆ। ਬਹੁਤ ਦਿਨਾਂ ਤੋਂ ਆਪਾਂ ਕੋਈ ਵੀਡੀਓ ਵੀ ਨਹੀਂ ਸੀ ਬਣਾਈ ਬਣਾਈ ਨਾ ਪਾਈ ਨਾ ਬਣਾਈ, ਕਿਉਂਕਿ ਮਨ ਇੱਦਾਂ ਦੇ ਹੋ ਗਏ ਸੀ। ਰੋਜ਼ ਦੇ ਜਿਹੜੇ ਹਾਲਾਤ ਸੀ ਉਹ ਜਦੋਂ ਦੇਖਦੇ ਸੀ ਫੋਨ 'ਤੇ ਤਾਂ ਮਨ ਬਹੁਤ ਜ਼ਿਆਦਾ ਦੁਖੀ ਹੋਇਆ। ਸੋ ਉਹਨਾਂ ਵੀਰਾਂ ਭੈਣਾਂ ਲਈ ਅਰਦਾਸ ਕਰਦੇ ਹਾਂ ਕਿ ਜਲਦੀ ਸਾਰਾ ਕੁਝ ਜੋ ਵੀ ਉਹਨਾਂ ਦਾ ਗਿਆ ਏ ਉਹ ਵਾਪਸ ਆ ਜੇ। ਸੋ ਸਭ ਤੋਂ ਪਹਿਲਾਂ ਆਪਾਂ ਮੰਮੀ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਮੰਮੀ, ਆਹ ਪਿਛਲੇ ਦਿਨਾਂ ਦੇ ਵਿੱਚ ਜੋ ਵੀ ਹੋਇਆ ਹਨਾ, ਉਹ ਬਹੁਤ ਮਤਲਬ ਸਹਿਣ ਤੋਂ ਬਾਹਰ ਸੀ, ਬਹੁਤ ਜ਼ਿਆਦਾ ਭੈੜਾ ਹੋਇਆ।
ਹੂੰ। ਭੈੜਾ ਹੋਇਆ। ਹਾਂਜੀ।
ਕੁਦਰਤ ਦਾ ਐਡਾ ਕਹਿਰ ਮੈਂ ਤਾਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਹਨਾ।
ਹਾਂਜੀ, ਹਾਂ, ਵੇਖਿਆ। ਹਾਂਜੀ।
ਤੇ ਕੀ ਕਹੋਗੇ ਉਹਨਾਂ ਸਾਡੇ ਵੀਰਾਂ ਭੈਣਾਂ ਨੂੰ ਵੀ ਕੀ ਮਤਲਬ ਇਹ ਕੁਦਰਤ ਦਾ ਐਡਾ ਕਹਿਰ ਏ, ਕਿਉਂ ਮਤਲਬ ਸਾਰਾ ਕੁਝ ਸਾਡੇ ਨਾਲ ਹੋ ਰਿਹਾ?
ਉਹੀ ਤਾਂ ਵੀਰਪਾਲ ਫਿਕਰ ਸੀ ਵੀ ਪਰਮਾਤਮਾ ਨੇ ਐਡੀ ਕਰੋਪੀ ਕਿਉਂ ਕੀਤੀ।
ਹੂੰ।
ਬਾਕੀ ਕੁਛ ਗੱਲਾਂ ਦੇ ਜ਼ਿੰਮੇਵਾਰ ਆਪਾਂ ਖੁਦ ਹਾਂ, ਕਿਉਂਕਿ ਜਦੋਂ ਆਪਾਂ ਅਨ- ਬੰਦੇ ਨੂੰ ਬੰਦਾ ਨਹੀਂ ਸਮਝਦੇ, ਕਿੰਨੇ ਦੁਨੀਆ ਦੇ ਅਨਰਥ ਹੋਈ ਜਾਂਦੇ ਆ।
ਖੁਦ ਵੀ ਹੈ। ਹੂੰ। ਹੂੰ। ਹੂੰ ਹੂੰ
ਆਪਾਂ ਰੋਜ਼ ਸਾਰੇ ਯੂਟਿਊਬ ਦੇਖਦੇ ਹਾਂ, ਕਿਸੇ ਨੇ ਵਿਆਹ 'ਤੇ ਨਹੀਂ ਸੱਦਿਆ ਉਹਨੂੰ ਮਾਰਤਾ, ਕਿਸੇ ਨੇ ਤਰੱਕੀ ਕਰ ਲਈ ਉਹਨੂੰ ਮਾਰਤਾ, ਕੋਈ ਗਾਇਕ ਤਰੱਕੀ ਕਰਦਾ ਜਿਵੇਂ ਕਿ ਸਿੱਧੂ ਮੂਸੇਵਾਲਾ, ਉਹਨੇ ਆਪਦੇ ਅਜੇ ਬੱਚੇ ਦੇ ਉਹ ਬੱਚੇ ਨੇ ਆਪਦੇ ਮਾਂ ਪਿਓ ਦੀ ਦੀ ਗੋਦ ਦਾ ਆਨੰਦ ਮਾਣਿਆ ਸੀ ਅਜੇ, ਉਹਨੇ ਅਗਲੀ ਦੁਨੀਆ ਗਾਹਾਂ ਵਸਾਉਣੀ ਸੀ।
ਹੂੰ। ਹੂੰ। ਉਹਨੂੰ ਮਾਰਤਾ। ਹੂੰ। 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 ਹੂੰ।
ਕੀ ਕਿਸੇ ਨੂੰ ਮਾਰ ਕੇ ਉਹਨੂੰ ਕੀ ਮਿਲ ਗਿਆ?
ਹੂੰ ਹੂੰ ਹੂੰ।
ਉਹ ਮਾਂ ਪਿਓ ਦਾ ਇੱਕ ਬੇਟਾ ਇੰਨਾ ਚੰਗਾ ਅਤੇ ਗਾਉਣ ਵਾਲਾ ਦੁਨੀਆ ਦਾ ਮਨ ਪਰਚਾਵਾ ਸੀ, ਉਹ ਦੁਨੀਆ ਨੇ ਲੈ ਲਿਆ।
ਹੂੰ।
ਠੀਕ ਹੈ ਨਾ? ਕਿਸੇ ਉਹ ਇਸਤਰੀ ਦਾ ਪਤੀ ਬਣਨਾ ਸੀ, ਕਿਸੇ ਦਾ ਉਹ ਬੱਚੇ ਨੇ ਪਿਓ ਬਣਨਾ ਸੀ, ਉਹਦੇ ਜਿਹੜੇ ਸੁਪਨੇ ਸੀ ਪਹਿਲੇ ਹੀ ਲੈ ਲਏ, ਹੈ ਨਾ?
ਹੂੰ। ਹੂੰ। ਹੂੰ।
ਕੀ ਦੁਨੀਆ ਤਾਂ ਕਿਸੇ ਬੰਨੇ ਖੜ੍ਹਦੀ ਨਹੀਂ, ਉਹਦੇ ਬਿਨਾਂ ਵੀ ਨਹੀਂ ਖੜ੍ਹੀ।
ਨਾ ਨਾ। ਹੂੰ।
ਪਰ ਜੇ ਲੋਕ ਉਦੋਂ ਸਮਝੀਏ, ਜਿਵੇਂ ਉਹਨਾਂ ਨੇ ਆਪਦੇ ਪਿੰਡ ਨੂੰ ਕਿੱਡਾ ਉੱਚਾ ਚੱਕਿਆ ਸੀ, ਉਦੋਂ ਉਹਨਾਂ ਨੂੰ ਵੋਟਾਂ ਪਾਉਂਦੇ, ਉਹ ਅੱਜ ਸ਼ਾਇਦ ਆਪਣੇ ਵਿੱਚ ਹੁੰਦਾ।
ਹੂੰ ਹੂੰ ਹੂੰ। ਹੂੰ।
ਠੀਕ ਹੈ ਨਾ? ਉਹੀ ਆਪਣੇ ਨਾਲ ਦੇ ਰਹਿਣ ਵਾਲੇ ਵੈਰੀ ਬਣ ਜਾਂਦੇ ਆ।
ਹੂੰ। ਹੂੰ।
ਜਦੋਂ ਕਿਸੇ ਬੰਦੇ ਦਾ ਨਾਮ ਚੱਲਦਾ ਨਾ, ਨਾਮ ਬਣਦਾ ਹੈ, ਉਦੋਂ ਆਪਣੇ ਖੁਦ ਦੇ ਨਾਲ ਵਾਲੇ ਹੀ ਉੱਠ ਖੜ੍ਹਦੇ ਹੈ।
ਹੂੰ। ਹੂੰ। ਨਾਮ ਤਾਂ ਤੁਸੀਂ ਐਂ ਲਾ ਲਓ ਵੀ ਕੁਛ ਬੰਦੇ ਕਮਾਉਂਦੇ ਆ, ਉਹਨਾਂ 'ਤੇ ਤਾਂ ਲੱਗਣਾ ਹੀ ਲੱਗਣਾ ਹੁੰਦਾ।
ਹਾਂ, ਲੱਗਣਾ ਲੱਗਣਾ,
ਕੁਛ ਬੰਦੇ ਵਿਚਾਰੇ ਸਮਾਜ ਸੇਵੀ ਹੁੰਦੇ ਆ, ਕੁਦਰਤ ਦੀ ਸੇਵਾ ਕਰਦੇ, ਉਹ ਜੇਬ 'ਚੋਂ ਲਾਉਂਦੇ ਆ ਪਰ ਕਮਾਉਂਦੇ ਕੁਛ ਨਹੀਂ, ਪਰ ਵੈਰੀ ਉਹਨਾਂ ਦੇ ਵੀ ਉੱਠ ਖੜ੍ਹਦੇ ਆ।
ਹਾਂ, ਕਮਾਉਂਦੇ ਕੁਛ ਨਹੀਂ, ਵੈਰੀ ਉਹਨਾਂ ਦੇ ਆਪੇ ਹੀ ਬਣ ਗਏ।
ਉਹਨਾਂ ਦੀ ਤਰੱਕੀ, ਉਹ ਤਰੱਕੀ ਵੀ ਨਹੀਂ ਜਰੀ ਜਾਂਦੀ, ਹਾਲਾਂਕਿ ਉਹ ਬੰਦਾ ਆਪਣਾ ਘਰ ਲਾ ਰਿਹਾ ਹੁੰਦਾ ਏ, ਕੁਛ ਕਮਾ ਨਹੀਂ ਰਿਹਾ ਹੁੰਦਾ।
ਤਰੱਕੀ ਵੀ, ਹਾਂ, ਘਰ ਲਾ ਲਿਆ ਹੁੰਦਾ, ਹਾਂ, ਕਮਾ ਨਹੀਂ ਰਿਹਾ ਹੁੰਦਾ।
ਸੋ ਐਡਾ ਪਾਪ ਆਪਾਂ ਮਨਾਂ ਦੇ ਵਿੱਚ ਭਰੀ ਬੈਠੇ ਹਾਂ।
ਵਿੱਚ ਰੱਖ ਭਰੀ ਬੈਠੇ ਆ, ਅਤੇ ਉਹ ਜਿਹੜਾ ਪਾਪ ਦਾ ਘੜਾ ਹੈ ਅੱਜ ਉਹ ਫੁੱਟ ਰਿਹਾ।
ਹੂੰ। ਫਿਰ ਬਹੁਤ ਥਾਵਾਂ 'ਤੇ ਮੈਂ ਦੇਖਦੀ ਹਾਂ ਕਿ ਲੋਕ ਨਾ ਇੰਨੀ ਇੰਨੀ ਪਈ ਵੀ ਵੱਢਦੇ ਆ।
ਹਾਂਜੀ।
ਕਹਿੰਦੇ ਸਿਆਣੇ ਬਜ਼ੁਰਗ ਕਹਿੰਦੇ ਸੀ ਕਿ ਪਈ ਕਦੇ ਨਾ ਵੱਢੋ।
ਬਈ ਤੇ ਸਾਂਝੀ ਜਗ੍ਹਾ ਕਦੇ ਨਾ ਰੋਕੋ, ਹੈ ਨਾ।
ਹੂੰ, ਨਾ ਰੋਕੋ।
ਪਰ ਅੱਜ ਜੇ ਆਪਾਂ ਕਰ ਰਹੇ ਹਾਂ, ਇੱਕ ਗੋੜਾ ਆਪਾਂ ਬੀਜਤਾ, ਨਾ ਤਾਂ ਉਹਦੇ ਨਾਲ ਆਪਾਂ ਅਮੀਰ ਹੋ ਰਹੇ ਹਾਂ, ਨਾ ਆਪਾਂ ਗਰੀਬ ਹੋ ਰਹੇ ਹਾਂ।
ਅੱਜ ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ। ਹੂੰ ਹੂੰ
ਜਦੋਂ ਆਪਣਾ ਕੋਈ ਵੀ ਸੰਦ, ਟਰੈਕਟਰ, ਟਰਾਲੀ ਟੱਪਦਾ ਹੈ, ਆਪਣਾ ਕੋਈ ਬੱਚਾ, ਆਪਣਾ ਕੋਈ ਆਦਮੀ, ਆਪਣਾ ਕੋਈ ਬਜ਼ੁਰਗ ਚਲਾਉਂਦਾ ਹੈ, ਐਕਸੀਡੈਂਟ ਹੁੰਦਾ, ਆਪਾਂ ਕਹਿੰਦੇ ਉਹ ਪਰਮਾਤਮਾ ਨੇ ਕਰਤਾ।
ਹੂੰ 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 ਹੂੰ
ਨਹੀਂ ਵੀ ਉਹ ਪਰਮਾਤਮਾ ਨਹੀਂ ਕਰਦਾ, ਉਹ ਆਪਣੇ ਆਪ ਦੇ 'ਚ ਗਲਤੀਆਂ
ਹੂੰ ਉਹ ਇੰਨੀ ਕੁ ਪਈ ਰੋਕਣ ਨਾਲ ਆਪਾਂ ਕੋਈ ਬਾਹਲੀ ਫਸਲ ਤਾਂ ਨਹੀਂ ਕੱਢ ਸਕਦੇ।
ਕੱਢ ਸਕਦੇ।
ਹਾਂ, ਆਪਾਂ ਜਿਹੜਾ ਲੰਘਣਾ ਟੱਪਣਾ ਉਹਨੂੰ ਸਦਾ ਲਈ ਦਿੱਕਤ ਜ਼ਰੂਰ ਦਿੰਦੇ ਆ, ਤੇ ਉਹ ਬੰਦਾ ਹਮੇਸ਼ਾ ਤੁਹਾਨੂੰ ਗਾਲ ਕੱਢ ਕੇ ਲੰਘੂਗਾ, ਹਨਾ।
ਦਿੱਕਤ ਜ਼ਰੂਰ ਦਿੰਦੇ, ਗਾਲ ਕੱਢ ਕੇ ਟੱਪਦਾ। ਹਾਂ, ਉਹ ਫਰਕ ਕੋਈ ਨਹੀਂ ਪੈਂਦਾ, ਫਰਕ ਕੋਈ ਨਹੀਂ ਪੈਂਦਾ।
ਫਰਕ ਕੋਈ ਨਹੀਂ ਪੈਂਦਾ ਕੋਰੇ ਦੇ ਨਾਲ।
ਹਾਂਜੀ, ਇਹ ਤਾਂ ਹੈ।
ਸੋ ਇੰਨਾ ਜ਼ਿਆਦਾ ਹਰ ਵਕਤ ਇਹ ਸੋਚਣਾ ਕਿ ਉਹਦਾ ਗਲ ਘੁੱਟ ਕੇ ਮੈਂ ਬਣ ਜਾ, ਉਹਦਾ ਗਲ ਘੁੱਟ ਕੇ ਮੈਂ ਬਣ ਜਾ, ਮਤਲਬ ਲੋਕ ਸਮਝਦੇ ਕਿਉਂ ਨਹੀਂ?
ਹਾਂ ਹਾਂ
ਲੋਕ ਇਹ ਵੀ ਕਹੀ ਜਾਂਦੇ ਆ ਵੀ ਨਾਲ ਕੁਛ ਨਹੀਂ ਜਾਣਾ, ਹਟਦੇ ਅਸੀਂ ਫੇਰ ਨਹੀਂ।
ਪਤਾ ਸਾਰਿਆਂ ਨੂੰ, ਸਾਰਿਆਂ ਨੂੰ ਪਤਾ ਹੈ।
ਸਾਰਾ ਦਿਨ ਅਸੀਂ ਸਾਧੂ ਸੰਤਾਂ ਦੀਆਂ ਕਥਾ ਸੁਣਦੇ ਰਹਿੰਦੇ ਆ, ਹਨਾ।
ਹਾਂ, ਪਤਾ ਸਾਰਿਆਂ ਨੂੰ ਹੈ।
ਪਰ ਅਸੀਂ ਕਹਿੰਦੇ ਜਦੋਂ ਕੋਈ ਬੰਦਾ ਮਰਦਾ, ਜਦੋਂ ਸੰਸਕਾਰ ਤੱਕ ਜਾਂਦੇ ਆ, ਉੱਥੋਂ ਤੱਕ ਤਾਂ ਹਉਮੈ ਆਪਣੀ ਟੁੱਟ ਜਾਂਦੀ, ਜਦੋਂ ਵਾਪਸ ਆਉਂਦੇ ਆ ਆਪਾਂ ਫੇਰ ਸ਼ੁਰੂ ਕਰ ਦਿੰਦੇ ਆ, ਫੇਰ ਭਾਰ ਆ ਜਾਂਦਾ।
ਹਾਂ ਹਾਂ ਟੁੱਟ ਜਾਂਦੀ ਹੈ, ਉਹ ਧਰਤੀ 'ਤੇ ਫੇਰ ਭਾਰ ਆ ਜਾਂਦਾ, ਭਾਰ ਆ ਜਾਂਦਾ ਅਤੇ ਬੈਲੈਂਸ ਵੀ ਕਰਨਾ।
ਸੋ ਕੁਦਰਤ ਨੇ ਕਹਿੰਦੇ ਚੀਜ਼ ਨੂੰ ਬੈਲੈਂਸ ਵੀ ਕਰਨਾ ਹੈ, ਪਰ ਆਪਾਂ ਇਹੀ ਕਹਿੰਦੇ ਆ ਕਿ ਇਹ ਕੁਦਰਤ ਤੂੰ ਬਖਸ਼ ਦੇ, ਤੂੰ ਬਖਸ਼ ਦੇ।
ਹਾਂ, ਬਖਸ਼ ਦੇ ਜਿੰਨਾ ਵਿਚਾਰਿਆਂ ਦੇ, ਗਰੀਬਾਂ ਦੇ, ਕਿਸੇ ਅਮੀਰ ਦੇ ਕੋਠੀਆਂ ਢਹੀਆਂ, ਉਹਨੇ ਸਾਰੇ ਅਮੀਰ ਗਰੀਬ ਬਰਾਬਰ ਕਰਤੇ।
ਹੂੰ ਉਹਨੇ ਸਾਰੇ ਬਰਾਬਰ ਕਰਤੇ। ਹੂੰ ਹੂੰ
ਦੁੱਖ ਬਹੁਤ ਹੈ ਵੀ ਵਿਚਾਰਿਆਂ ਦਾ ਇੰਨਾ ਨੁਕਸਾਨ ਹੋਇਆ, ਉਹਨਾਂ ਨੂੰ ਰੋਟੀ ਨਹੀਂ ਮਿਲੀ। ਪਰ ਧੰਨਵਾਦ ਆਪਣੇ ਪੰਜਾਬ ਦਾ ਅਤੇ ਬਾਹਰ ਬੈਠੇ ਜਿਹੜੇ ਆਪਣੇ ਬੱਚੇ, ਬਜ਼ੁਰਗ ਕੋਈ ਵੀ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ।
ਹੂੰ ਹੂੰ ਜਿਨ੍ਹਾਂ ਨਾਲ ਕਦੇ ਨਾ ਕਦੇ ਲੋਕ ਸਾੜਾ ਵੀ ਕਰਦੇ ਆ, ਪਰ ਮੈਂ ਮਹਿਸੂਸ ਕੀਤਾ ਦਰਸ਼ਕੋ ਕਿ ਜਿੰਨਾ ਸਾਥ ਉਹਨਾਂ ਐਨ ਆਰ ਆਈ ਵੀਰਾਂ ਨੇ ਦਿੱਤਾ, ਉਸ ਦਿਨ ਸੱਚੀ ਖੁਸ਼ੀ ਹੋ ਰਹੀ ਸੀ ਵੀ ਜੇ ਅੱਜ ਸਾਡੇ ਪੰਜਾਬੀ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਆ ਤਾਂ ਉਹਦਾ ਉਹਦੇ 'ਚ ਭਲਾ ਪੰਜਾਬ ਦਾ ਏ, ਕਿਉਂਕਿ ਉਹ ਮੋਢੇ ਨਾਲ ਮੋਢਾ ਲਾ ਕੇ ਖੜੇ।
ਹਾਂ, ਦਿੱਤਾ। ਹੂੰ ਬੈਠੇ ਹੈ। ਹਾਂ, ਪੰਜਾਬ ਦਾ ਹੈ। ਹਾਂ, ਮੋਢਾ।
ਇੱਥੋਂ ਦੇ ਵੀਰ ਭੈਣ ਵੀ ਸਾਡੇ ਬਹੁਤ ਪਹੁੰਚੇ ਰਾਸ਼ਨ ਲੈ ਕੇ, ਸਾਡੇ ਖੁਦ ਦੇ ਪਰਿਵਾਰ ਸੰਦੀਪ ਜੀ ਪਹੁੰਚੇ ਆ ਦੋ ਵਾਰ ਡੇਰਾ ਬਾਬਾ ਨਾਨਕ, ਸੁਬਾਹ ਪੰਜ ਵਜੇ ਉਹ ਤੁਰਦੇ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਬਹੁਤ ਦੋ ਦੋ ਹਾਂ ਇੱਕ ਦਿਨ ਡੇਢ ਵਜੇ ਆਏ ਸੀ ਰਾਤ ਨੂੰ, ਇੱਕ ਦਿਨ ਫਿਰ ਉਸ ਤੋਂ ਵੀ ਲੇਟ ਆਏ ਸੀਗੇ।
ਰਾਤ ਨੂੰ ਦੋ ਦੋ ਵਜੇ ਆ ਕੇ। ਹਾਂ ਹਾਂ।
ਤੇ ਉੱਥੋਂ ਦੇ ਹਾਲਾਤ ਉਹ ਡੇਰਾ ਬਾਬਾ ਨਾਨਕ ਦੇ ਦੱਸਦੇ ਸੀਗੇ ਕਿ ਰੋਣ ਆਉਂਦਾ ਸੀ ਕਿ ਉਹਨੇ ਕੁਦਰਤ ਨੇ ਕੋਈ ਨਿਸ਼ਾਨਦੇਹੀਆਂ ਨਹੀਂ ਛੱਡੀਆਂ ਜ਼ਮੀਨਾਂ ਦੀਆਂ, ਅੱਠ ਅੱਠ ਫੁੱਟ ਰੇਤਾ ਚਾੜਤਾ ਉਹਨਾਂ ਨੇ।
ਹੂੰ ਹੂੰ ਹੂੰ
ਤੇ ਪਰ ਕਹਿੰਦੇ ਵੀ ਇੰਨੇ ਕੁ ਪੰਜਾਬੀ ਦਰਿਆ ਦੇ ਲਾ ਵੀ ਜਿਹੜੇ ਕੋਨੇ ਵੱਲ ਜਾਂਦੇ ਸੀ ਅੱਗੋਂ ਰਾਸ਼ਨ ਵੰਡ ਕੇ ਲੋਕ ਆਈ ਜਾਂਦੇ ਹੁੰਦੇ ਸੀਗੇ, ਜਕਾਰੇ ਲਾਉਂਦੇ ਨਾ ਉਹ ਵਾਪਸ ਆ ਰਹੇ ਹੁੰਦੇ ਸੀਗੇ।
ਵੰਡ ਕੇ ਆਈ ਜਾਂਦੇ ਸੀ। ਹਾਂ ਹਾਂ ਐਂ ਤਾਂ ਵੀਰਪਾਲ ਆਪਣਾ ਪੰਜਾਬ ਸੋਨੇ ਦੀ ਚਿੜੀ ਹੈ ਅਤੇ ਰਹੂ ਵੀ।
ਹੂੰ ਸੋਨੇ ਦੀ ਚਿੜੀ।
ਕੋਈ ਭਾਵੇਂ ਕਿੰਨੇ ਇੱਥੇ ਨਸ਼ੇ ਵੀ ਆ ਗਏ, ਬਹੁਤ ਕੁਛ ਆ ਗਿਆ, ਫਿਰ ਵੀ ਪੰਜਾਬ ਪੰਜਾਬ ਹੀ ਹੈ।
ਹੂੰ ਹਾਂ, ਜਿੰਨਾ ਇਹਨੂੰ ਦੱਬਣ ਦੀ ਕੋਸ਼ਿਸ਼ ਕਰੋਗੇ ਫਿਰ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਦਬੂਗਾ ਤਾਂ ਨਹੀਂ ਹੈਗਾ।
ਹਾਂ, ਉਹਨਾਂ ਧਰਤੀ ਹੈ। ਹਾਂਜੀ, ਹਾਂ।
ਹਾਂ ਠੀਕ ਹੈ, ਇਹਦੇ ਤੇ ਇਹੋ ਜਿਹੇ ਹਾਲਾਤ ਬਹੁਤ ਵਾਰੀ ਆਏ ਆ, ਇੱਕ ਵਾਰ ਨਹੀਂ ਆਏ, ਇਹ ਓਨਾ ਹੀ ਮਜ਼ਬੂਤ ਬਣ ਜਾਂਦਾ ਹੈ ਦੁਬਾਰਾ, ਓਨਾ ਹੀ ਮਜ਼ਬੂਤ ਬਣ ਜਾਂਦਾ।
ਹੂੰ ਮਜ਼ਬੂਤ ਬਣ ਜਾਂਦਾ ਹੈ। ਅਤੇ ਪਰ ਬਹੁਤ ਬਹੁਤ ਉਹਨਾਂ ਧੰਨਵਾਦ ਜਿਨ੍ਹਾਂ ਨੇ ਆਪਦੇ ਆਪਦੇ ਹਿੱਸੇ ਵਿੱਚੋਂ, ਕਮਾਈ ਵਿੱਚੋਂ ਦਾਨ ਕੀਤਾ।
ਹੂੰ ਹੂੰ ਬਹੁਤ ਔਖੀ ਕਮਾਈ ਕਰਦੇ ਆ ਉੱਥੇ, ਪਰ ਉਹਨਾਂ ਨੇ ਬਹੁਤ ਦਿਲ ਕੱਢਿਆ।
ਹਾਂ, ਉਹ ਵੀ ਬਹੁਤ ਔਖੇ ਆ, ਬਹੁਤ ਦਿਲ ਕੱਢਿਆ।
ਉਹਨਾਂ ਸਾਰੇ ਵੀਰਾਂ ਭੈਣਾਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਖੁਸ਼ੀ ਹੋਈ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਤਰੱਕੀ ਦੇਵੇ।
ਬਾਕੀ ਇੱਥੋਂ ਦੀਆਂ ਵੀ ਸੰਸਥਾਵਾਂ, ਇੱਥੋਂ ਦੇ ਵੀ ਵੀਰਾਂ ਭੈਣਾਂ ਨੇ ਦਿਨ ਰਾਤ ਇੱਕ ਕੀਤਾ, ਆਪਦੀ ਕਮਾਈ ਚੋਂ ਹਿੱਸਾ ਲਾਇਆ ਤੇ ਉਹਨਾਂ ਹਾਂ ਟਰੈਕਟਰ ਟਰਾਲੀਆਂ ਲੈ ਕੇ ਗਏ।
ਟਰੈਕਟਰ ਟਰਾਲੀਆਂ ਲੈ ਕੇ ਗਏ।
ਬਾਕੀ ਸੰਦੀਪ ਜੀ ਸਾਨੂੰ ਦੱਸਦੇ ਸੀ ਆ ਕੇ, ਅਸੀਂ ਵੀ ਚੈਨਲ ਰਾਹੀਂ ਇਹ ਸੁਨੇਹਾ ਤੁਹਾਨੂੰ ਦਿੰਨੇ ਆ ਕਿ ਉਹ ਵਾਰ-ਵਾਰ ਇਹ ਕਹਿ ਰਹੇ ਸੀ ਕਿ ਰਾਸ਼ਨ ਦੀ ਤਾਂ ਕੋਈ ਕਮੀ ਨਹੀਂ, ਇਸ ਤੋਂ ਬਾਅਦ ਜਦੋਂ ਬੰਨ ਪੱਕਾ ਕਰਨਾ ਜਾਂ ਅਸੀਂ ਆਪਦੇ ਖੇਤਾਂ 'ਚੋਂ ਮਿੱਟੀ ਚੱਕਣੀ ਆ, ਵੀ ਉਦੋਂ ਤੁਹਾਡਾ ਸਾਥ ਜ਼ਰੂਰ ਚਾਹੀਦਾ।
ਹਾਂ,
ਸੋ ਆਸ ਕਰਦੇ ਹਾਂ ਸਾਰੇ ਵੀਰ ਭੈਣ ਥੋੜ੍ਹੇ 'ਚੋਂ ਥੋੜ੍ਹਾ ਟਰੈਕਟਰ ਲੈ ਕੇ ਜਾਓ, ਤੇਲ ਦਿਓ ਉਹਨਾਂ ਨੂੰ, ਪਰ ਉਹਨਾਂ ਵੀਰਾਂ ਭੈਣਾਂ ਦੀ ਮਦਦ ਜ਼ਰੂਰ ਕਰੋ, ਕਿਉਂਕਿ ਜੇ ਜਿੰਨਾ ਚਿਰ ਉਹਨਾਂ ਦੀ ਜ਼ਮੀਨ ਵਾਹੀਯੋਗ ਨਹੀਂ ਹੁੰਦੀ, ਉਹ ਪੈਰਾਂ 'ਤੇ ਖੜ੍ਹੇ ਨਹੀਂ ਹੋ ਸਕਣ।
ਚਾਹੀਦਾ। ਉਹਨਾਂ ਨੂੰ ਆਪਾਂ ਦੁਬਾਰਾ ਘਰਾਂ ਵਾਲੇ ਕਰਨਾ ਹੈ।
ਦੁਬਾਰੇ ਦੁਬਾਰਾ ਘਰਾਂ ਵਾਲੇ ਕਰਨਾ ਆਪਾਂ ਉਹਨਾਂ ਨੂੰ।
ਹਾਂ,
ਸੋ ਸਾਰੇ ਉਦੋਂ ਵੀ ਉਹਨਾਂ ਦੀ ਮਦਦ ਕਰਿਓ ਜੀ, ਅਸੀਂ ਵੀ ਕਰਾਂਗੇ, ਜ਼ਰੂਰ ਪਹੁੰਚਾਂਗੇ ਸਾਰੇ ਹੈ ਨਾ ਉੱਥੇ ਜਿੰਨਾ ਜਿੰਨਾ ਹੋ ਸਕਿਆ। ਸੋ ਤੁਸੀਂ ਵੀ ਕੋਸ਼ਿਸ਼ ਕਰਿਓ। ਬਾਕੀ ਦੱਸਿਓ ਕਿ ਸਾਡੇ ਜਿਹੜੇ ਵੀਰ ਭੈਣਾਂ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਆ ਅਤੇ ਕਿੱਥੇ ਕਿੱਥੇ ਸੁੱਖ ਸਾਂਦ ਆ, ਕੁਛ ਮਾੜਾ ਤਾਂ ਨਹੀਂ ਹੋਇਆ, ਜਾਂ ਤੁਹਾਡੇ ਘਰ ਕਿੰਨੇ ਕੁ ਇਸ ਪਾਣੀ ਦੀ ਲਪੇਟ 'ਚ ਆਏ ਆ। ਸੋ ਸਾਨੂੰ ਜ਼ਰੂਰ ਦੱਸਿਓ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਰੱਖੇ, ਆਬਾਦ ਰੱਖੇ, ਮੁੜ ਮੁੜ ਤੋਂ ਸੋਹਣੀ ਜ਼ਿੰਦਗੀ ਉਹਨਾਂ ਦੀ ਦੁਬਾਰਾ ਪਰਮਾਤਮਾ ਸ਼ੁਰੂ ਕਰੇ। ਕੋਈ ਗਲਤੀ ਹੋਈ ਉਹਦੇ ਲਈ ਮੁਆਫੀ ਮੰਗਦੇ ਹਾਂ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।